ਵੇਖੋ, ਪਹਿਲਾਂ ਤਾਂ ਜਿਹੜੇ ਲੋਕ ਇੱਦਾਂ ਦੀਆਂ ਸਟੇਟਮੈਂਟਾਂ ਦਿੰਦੇ ਨੇ, ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਦੀ ਵੇਸ਼ਭੂਸ਼ਾ ਸਿੱਖਾਂ ਵਾਲੀ ਹੈ। ਉਹ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ, ਦਸਤਾਰਾਂ ਉਹਨਾਂ ਨੇ ਸਿਰਾਂ ਦੇ ਉੱਤੇ ਸਜਾਈਆਂ ਹੋਈਆਂ ਨੇ, ਪਰ ਮੈਨੂੰ ਲੱਗਦਾ ਸਜਾਈਆਂ ਨਹੀਂ ਹੋਈਆਂ, ਉਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ। ਵੱਡੇ ਛੋਟੇ ਦੀਆਂ ਗੱਲਾਂ ਸੀਗੀਆਂ, ਧੱਕਾ ਸੀਗਾ। ਬਾਬਰ ਜਿਹੜਾ ਸੀਗਾ ਉਸ ਸਮੇਂ ਉਹਨੂੰ ਮਹਾਰਾਜ ਨੇ ਜਾਬਰ ਕਿਹਾ, ਅੱਖਾਂ 'ਚ ਅੱਖਾਂ ਪਾ ਕੇ ਜ਼ੁਲਮ ਦੇ ਵਿਰੁੱਧ ਜਿਹੜਾ ਸੀਗਾ ਡਟੇ ਮਹਾਰਾਜ, ਅਤੇ ਡਟ ਕੇ ਮਹਾਰਾਜ ਨੇ ਜਿਹੜਾ ਸੀਗਾ ਉਹ ਆਪਣੀ ਵਿਲੱਖਣਤਾ ਦਾ ਪ੍ਰਗਟਾਵਾ ਕੀਤਾ। ਗੁਰੂ ਸਾਹਿਬਾਨਾਂ ਦੇ ਬਾਰੇ, ਪੰਥ ਦੇ ਬਾਰੇ, ਗੁਰਬਾਣੀ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ ਇੱਦਾਂ ਦੀਆਂ ਟੀਕਾ ਟਿੱਪਣੀਆਂ ਜਿਹੜੀਆਂ ਕਰਦੇ ਨੇ, ਇਹ ਨਾ ਕਰਨ। ਇਹਨਾਂ ਦੇ ਵਾਸਤੇ ਮੈਨੂੰ ਲੱਗਦਾ ਉਹ ਬਹੁਤ ਵਧੀਆ ਹੋਊਗਾ, ਗੁਰੂ ਸਾਹਿਬ ਦੀ ਮਾਰ ਤੋਂ ਹੀ ਬਚੇ ਰਹਿਣਗੇ।
ਫਿਰ ਐਮਪੀ ਦੀਆਂ ਇਲੈਕਸ਼ਨਾਂ ਵੇਲੇ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਕੋਈ ਟਿੱਪਣੀ ਕੀਤੀ ਅਰਵਿੰਦ ਕੇਜਰੀਵਾਲ ਦੇ ਨਾਲ। ਸੋ ਉਸ ਨੂੰ ਲੈ ਕੇ ਕੀ ਮੰਨਦੇ ਹੋ ਕਿ ਇੱਦਾਂ ਪੋਲਿਟਿਕਸ ਦੇ ਵਿੱਚ ਇੱਦਾਂ ਗੁਰੂ ਸਾਹਿਬਾਨਾਂ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾਣ?
ਜਦੋਂ ਕਿਤੇ ਗਲੋਂ ਫੜ ਕੇ ਇਹਨਾਂ ਨੂੰ ਪੁੱਛੂਗਾ ਅਤੇ ਉਹ ਫਿਰ ਜਿਹੜਾ ਨਜ਼ਾਰਾ ਉਹ ਤਾਂ ਰੱਖਣਾ ਹੋਣਾ ਹੀ ਹੋਣਾ ਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Desk tv, ਮੈਂ ਤੁਹਾਡੇ ਨਾਲ Simardeep Singh. ਬੀਤੇ ਦਿਨੀ ਘੱਟ ਗਿਣਤੀ ਦੇ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਲੈ ਕੇ ਕਿਹਾ ਗਿਆ ਕਿ ਇਹ ਵਿਸ਼ਨੂੰ ਭਗਵਾਨ ਦੇ ਅਵਤਾਰ ਹੈਗੇ ਨੇ। ਹਾਲਾਂਕਿ ਇਸ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਬਿਆਨ ਆਇਆ ਜਾਂ ਇਸ ਤੋਂ ਇਲਾਵਾ ਸਿਆਸੀ ਆਗੂਆਂ ਦਾ ਬਿਆਨ ਵੀ ਜਿਹੜਾ ਉਹ ਸਾਹਮਣੇ ਆਇਆ, ਪਰ ਆਪਾਂ ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿੱਖ ਆਗੂ ਭਾਈ paramjit singh akali ਮੌਜੂਦ ਹੈਗੇ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ
ਇਹ ਸਰ, ਕਿੱਦਾਂ ਦੇਖਦੇ ਹੋ ਜੋ ਬਿਆਨ ਸਾਹਮਣੇ ਆਇਆ ਆ ਲਾਲਪੁਰਾ ਵੱਲੋਂ, ਜੋ ਆਖਿਆ ਗਿਆ ਕਿ ਵਿਸ਼ਨੂੰ ਭਗਵਾਨ ਦਾ ਅਵਤਾਰ ਨੇ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਜਿੱਥੋਂ ਤੱਕ ਮੈਂ ਆਪਣੀ ਗੱਲ ਕਰਾਂ, ਨਾ ਮੈਂ ਇਹ ਚੀਜ਼ ਕਿਤੇ ਪੜ੍ਹੀ ਸੁਣੀ ਹੈ ਜਾਂ ਇੱਦਾਂ ਕੁਛ ਹੈ, ਪਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਪਹਿਲਾਂ ਤਾਂ ਜਿਹੜੇ ਲੋਕ ਇੱਦਾਂ ਦੀਆਂ ਸਟੇਟਮੈਂਟਾਂ ਦਿੰਦੇ ਨੇ, ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਦੀ ਵੇਸ਼ਭੂਸ਼ਾ ਸਿੱਖਾਂ ਵਾਲੀ ਹੈ। ਉਹ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ, ਦਸਤਾਰਾਂ ਉਹਨਾਂ ਨੇ ਸਿਰਾਂ ਦੇ ਉੱਤੇ ਸਜਾਈਆਂ ਹੋਈਆਂ ਨੇ, ਪਰ ਮੈਨੂੰ ਲੱਗਦਾ ਸਜਾਈਆਂ ਨਹੀਂ ਹੋਈਆਂ, ਉਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ। ਕਿਉਂਕਿ ਜੇ ਉਹ ਦਸਤਾਰਾਂ ਸਜਾਏ ਹੁੰਦੀਆਂ ਉਹਨਾਂ ਨੇ ਤਾਂ ਉਹਨਾਂ ਨੂੰ ਇਤਿਹਾਸ ਪਤਾ ਹੁੰਦਾ, ਆਪਣਾ ਫਲਸਫਾ, ਆਪਣੇ ਸਿਧਾਂਤ ਬਖਸ਼ ਜਿਹੜੇ ਮਹਾਰਾਜ ਨੇ ਸਾਨੂੰ ਬਖਸ਼ੇ ਨੇ, ਉਹ ਉਹਨਾਂ ਨੂੰ ਪਤਾ ਹੁੰਦੇ। ਜਿਹੜੀ ਗੱਲ ਉਹ ਕਹਿੰਦਾ ਕਿ ਗੁਰੂ ਨਾਨਕ ਪਾਤਸ਼ਾਹ ਵਿਸ਼ਨੂੰ ਦੇ ਅਵਤਾਰ ਨੇ, ਅਤੇ ਉਹਨੂੰ ਇਹ ਸਮਝਣਾ ਚਾਹੀਦਾ ਵਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸਭ ਤੋਂ ਪਹਿਲਾਂ ਜਨੇਊ ਜਿਹੜਾ ਉਹ ਨਹੀਂ ਧਾਰਨ ਕੀਤਾ, ਅਤੇ ਗੁਰੂ ਸਾਹਿਬ ਨੇ ਉਸ ਸਮੇਂ ਦੇ ਜਿੰਨੇ ਵੀ ਕਰਮਕਾਂਡ ਸੀਗੇ ਉਹ ਸਾਰਿਆਂ ਨੂੰ ਜਿਹੜਾ ਸੀਗਾ ਖੰਡਿਤ ਕੀਤਾ ਸੀਗਾ, ਅਤੇ ਉੱਥੋਂ ਉਹਨਾਂ ਨੇ ਮਹਾਰਾਜ ਨੇ ਜਿਹੜੀ ਵਿਲੱਖਣਤਾ ਆਪਣੀ ਸੀ ਪ੍ਰਗਟ ਕੀਤੀ ਸੀ। ਇੱਕ ਓਂਕਾਰ ਦਾ ਕੰਸੈਪਟ ਜਿਹੜਾ ਸੀ ਉਹ ਪੰਥ ਨੂੰ ਜਿਹੜਾ ਉਹ ਸੌਂਪ ਦਿੱਤਾ ਅਤੇ ਦੁਨੀਆ ਨੇ ਉਸ ਨੂੰ ਸਵੀਕਾਰ ਕੀਤਾ, ਦੁਨੀਆ ਨੇ ਉਸ ਵੱਖਰੇਪਣ ਨੂੰ, ਕਿਉਂਕਿ ਉਸ ਸਮੇਂ ਜਿਹੜੀਆਂ ਊਚ ਨੀਚ ਜਾਤ ਪਾਤ ਦੀਆਂ ਗੱਲਾਂ ਸੀਗੀਆਂ, ਵੱਡੇ ਛੋਟੇ ਦੀਆਂ ਗੱਲਾਂ ਸੀਗੀਆਂ, ਧੱਕਾ ਸੀਗਾ। ਬਾਬਰ ਜਿਹੜਾ ਸੀਗਾ ਉਸ ਸਮੇਂ ਉਹਨੂੰ ਮਹਾਰਾਜ ਨੇ ਜਾਬਰ ਕਿਹਾ, ਅੱਖਾਂ 'ਚ ਅੱਖਾਂ ਪਾ ਕੇ ਜ਼ੁਲਮ ਦੇ ਵਿਰੁੱਧ ਜਿਹੜਾ ਸੀਗਾ ਡਟੇ ਮਹਾਰਾਜ, ਅਤੇ ਡਟ ਕੇ ਮਹਾਰਾਜ ਨੇ ਜਿਹੜਾ ਸੀਗਾ ਉਹ ਆਪਣੀ ਵਿਲੱਖਣਤਾ ਦਾ ਪ੍ਰਗਟਾਵਾ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲੋਂ ਉਹ ਜਿਹੜਾ ਧਰਮ ਪ੍ਰਗਟ ਕੀਤਾ ਗਿਆ, ਉਹ ਪ੍ਰਗਟ ਹੋਇਆ ਪੰਥ ਜਿਹੜਾ ਵਾ ਉਹ ਅੱਜ ਦੇ ਸਮੇਂ ਤੱਕ, ਅਜੋਕੇ ਸਮੇਂ ਤੱਕ ਜਿਹੜਾ ਵਾ ਉਹ ਆਪਣੀ ਵਿਲੱਖਣਤਾ ਲੈ ਕੇ ਚੱਲ ਰਿਹਾ। ਭਾਵੇਂ ਉਹ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋਵੇ, ਭਾਵੇਂ ਗੁਰੂ ਨਾਨਕ ਨੌਵੇਂ ਪਾਤਸ਼ਾਹ ਦੀ ਹੋਵੇ, ਭਾਵੇਂ ਛੇਵੇਂ ਪਾਤਸ਼ਾਹ ਵੱਲੋਂ ਮੀਰੀ ਪੀਰੀ ਦਾ ਕੰਸੈਪਟ ਹੋਵੇ, ਦਸਮ ਪਾਤਸ਼ਾਹ ਵੱਲੋਂ ਲੜੀਆਂ ਚੌਦਾਂ ਜੰਗਾਂ ਹੋਣ, ਜਾਂ ਹੁਣ ਤੱਕ ਖਾਲਸਾ ਪੰਥ ਜਿਹੜਾ ਵਾ ਉਹ ਆਪੋ ਆਪਣੇ ਪੱਧਰ ਦੇ ਉੱਤੇ ਆਪੋ ਆਪਣੇ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਸਮੇਂ 'ਤੇ ਪ੍ਰਗਟ ਹੋ ਕੇ ਆਪਣੀ ਵਿਲੱਖਣਤਾ ਪ੍ਰਗਟ ਕਰਦਾ ਆਇਆ। ਸੋ ਇਹਨਾਂ ਲੋਕਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਰਨੀਆਂ ਸਿਆਸੀ ਲੋਕਾਂ ਦੇ ਵੱਲੋਂ ਖਾਸ ਕਰਕੇ ਬੜੀਆਂ ਮਾੜੀਆਂ ਅਤੇ ਮੰਦਭਾਗੀਆਂ ਨੇ। ਇਹਨਾਂ ਲੋਕਾਂ ਨੂੰ ਚਾਹੀਦਾ ਕਿ ਆਪਣੀ ਗੰਦੀ ਸਿਆਸਤ ਕਰਨ ਅਤੇ ਉਸ ਸਿਆਸਤ ਨੂੰ ਕਰਕੇ ਕੁਰਸੀਆਂ ਦੇ ਉੱਤੇ ਬਹਿ ਕੇ ਉਹਨਾਂ ਕੁਰਸੀਆਂ ਦਾ ਸੁੱਖ ਮਾਣਨ, ਪਰ ਇਹ ਗੁਰੂ ਸਾਹਿਬਾਨਾਂ ਦੇ ਬਾਰੇ, ਪੰਥ ਦੇ ਬਾਰੇ, ਗੁਰਬਾਣੀ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ ਇੱਦਾਂ ਦੀਆਂ ਟੀਕਾ ਟਿੱਪਣੀਆਂ ਜਿਹੜੀਆਂ ਕਰਦੇ ਨੇ, ਇਹ ਨਾ ਕਰਨ। ਇਹਨਾਂ ਦੇ ਵਾਸਤੇ ਮੈਨੂੰ ਲੱਗਦਾ ਉਹ ਬਹੁਤ ਵਧੀਆ ਹੋਊਗਾ, ਗੁਰੂ ਸਾਹਿਬ ਦੀ ਮਾਰ ਤੋਂ ਹੀ ਬਚੇ ਰਹਿਣਗੇ।
ਪਰ ਭਾਈ ਸਾਹਿਬ, ਕਿੰਨਾ ਕੁ ਜਾਇਜ਼ ਮੰਨਦੇ ਹੋ ਕਿ ਪੋਲਿਟਿਕਸ ਦੇ ਵਿੱਚ ਇੱਦਾਂ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਪੰਕਤੀਆਂ ਨੇ ਜਾਂ ਉਹਨਾਂ ਦੇ ਇਤਿਹਾਸ ਨੂੰ ਲੈ ਕੇ ਇਸ ਤਰੀਕੇ ਨਾਲ ਦਰਸਾਉਣਾ ਜੋ ਗਲਤ ਹੋਵੇ? ਇੱਕ ਗੱਲ ਕਰਾਂ, ਇੱਕ ਸੀ ਐਮ ਸੀਗੇ ਜਿਨ੍ਹਾਂ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਉਣ ਦੀ ਕੋਸ਼ਿਸ਼ ਕੀਤੀ ਸਟੇਜ 'ਤੇ, ਉਹ ਵੀ ਉਹਨਾਂ ਕੋਲੋਂ ਸਹੀ ਤਰੀਕੇ ਨਾਲ ਲੱਗਿਆ ਨਹੀਂ। ਫਿਰ ਐਮ ਪੀ ਦੀਆਂ ਇਲੈਕਸ਼ਨਾਂ ਵੇਲੇ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਕੋਈ ਟਿੱਪਣੀ ਕੀਤੀ ਅਰਵਿੰਦ ਕੇਜਰੀਵਾਲ ਦੇ ਨਾਲ। ਸੋ ਉਸ ਨੂੰ ਲੈ ਕੇ ਕੀ ਮੰਨਦੇ ਹੋ ਕਿ ਇੱਦਾਂ ਪੋਲਿਟਿਕਸ ਦੇ ਵਿੱਚ ਇੱਦਾਂ ਗੁਰੂ ਸਾਹਿਬਾਨਾਂ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਜਾਣ?
ਨਹੀਂ, ਬਿਲਕੁਲ ਮੈਂ ਕਹਿੰਦਾ ਸਿਆਸੀ ਲੋਕਾਂ ਵੱਲੋਂ ਤਾਂ ਖਾਸ ਕਰਕੇ ਇਹਦਾ ਧਿਆਨ ਰੱਖਿਆ ਜਾਵੇ, ਕਿਉਂਕਿ ਬਹੁਤਾਂਤ ਵਾਰੀ ਹੁੰਦਾ ਏ, ਜਿਵੇਂ ਤੁਸੀਂ ਬੰਦਿਆਂ ਦੇ ਨਾਮ ਵੀ ਲਏ ਨੇ ਜਾਂ ਉਸ ਤੋਂ ਪ ਪਹਿਲਾਂ ਵੀ ਹੁੰਦਾ ਆਇਆ ਵੀ ਬਹੁਤ ਸਿਆਸੀ ਲੋਕਾਂ ਦੇ ਵੱਲੋਂ ਜਿਹੜਾ ਵਾ ਉਹ ਗੁਰਬਾਣੀ ਦੀਆਂ ਤੁਕਾਂ ਨੂੰ ਤੋੜ ਮਰੋੜ ਕੇ ਜਾਂ ਆਪਣੇ ਹਿਸਾਬ ਨਾਲ ਅਰਥ ਕਰਕੇ ਜਾਂ ਆਪਣੇ ਜਿਹੜੇ ਉਹਨਾਂ ਦੇ ਵੱਡੇ ਨੇਤਾ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੇ ਪੈਰਾਂ 'ਚ ਬਹਿ ਕੇ ਇੱਦਾਂ ਦੀਆਂ ਚਵਲਾਂ ਜਿਹੜੀਆਂ ਮੈਂ ਤਾਂ ਕਹਿ ਸਕਦਾ ਵੀ ਉਹ ਮਾਰਦੇ ਰਹੇ ਨੇ। ਅਤੇ ਇਹ ਕੋਈ ਨਵਾਂ ਨਹੀਂ ਹੈਗਾ, ਪਰ ਬਿਲਕੁਲ ਇਹ ਹੋਣਾ ਨਹੀਂ ਚਾਹੀਦਾ। ਮੈਨੂੰ ਲੱਗਦਾ ਇਹਦੇ ਵਾਸਤੇ ਕੋਈ ਨਾ ਕੋਈ ਸਖਤ ਕਦਮ ਜਿਹੜੇ ਉਹ ਖਾਲਸਾ ਪੰਥ ਨੂੰ ਜਾਂ ਸਾਡੇ ਤਖਤ ਸਾਹਿਬਾਨਾਂ, ਜਥੇਦਾਰ ਸਾਹਿਬਾਨਾਂ ਨੂੰ ਚੱਕਣੇ ਚਾਹੀਦੇ ਨੇ, ਤਾਂ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾ ਸਕੇ। ਨਹੀਂ ਤਾਂ ਫਿਰ ਇਹ ਆ ਵੀ ਕੋਈ ਆਮ ਸਿੱਖ ਜਿਹੜਾ ਵਾ ਉਹ ਜਿਹੜਾ ਗੁਰੂ ਪੰਥ ਨੂੰ ਸਮਰਪਿਤ ਆ, ਜਦੋਂ ਕਿਸੇ ਗਲੋਂ ਫੜ ਕੇ ਇਹਨਾਂ ਨੂੰ ਪੁੱਛੂਗਾ ਅਤੇ ਉਹ ਫਿਰ ਜਿਹੜਾ ਨਜ਼ਾਰਾ ਉਹ ਤਾਂ ਰੱਖਣਾ ਹੋਣਾ ਹੀ ਹੋਣਾ ਵਾ, ਪਰ ਫਿਰ ਉਹ ਬਾਅਦ ਦੇ ਵਿੱਚ ਮੈਨੂੰ ਲੱਗਦਾ ਵੀ ਉਹ ਹੋਰ ਤਰੀਕੇ ਨਾਲ ਚੀਜ਼ ਨੂੰ ਪੇਸ਼ ਕੀਤਾ ਜਾਂਦਾ। ਪਰ ਹਾਂ, ਇਹਨਾਂ ਲੋਕਾਂ ਦੇ ਵੱਲੋਂ ਵਾਰ-ਵਾਰ ਸਮੇਂ-ਸਮੇਂ 'ਤੇ ਜਿਹੜੀਆਂ ਇੱਦਾਂ ਦੀਆਂ ਕਾਲੀਆਂ ਕਰਤੂਤਾਂ ਕੀਤੀਆਂ ਗਈਆਂ ਨੇ।
ਅੱਛਾ ਭਾਈ ਸਾਹਿਬ, ਜੇਕਰ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਹ ਹੁਕਮ ਜਾਰੀ ਹੁੰਦੇ ਨੇ, ਅਜਿਹਾ ਜੇਕਰ ਕੋਈ ਪੋਲਿਟਿਕਸ ਦੇ ਵਿੱਚ ਇੱਦਾਂ ਸ਼ਬਦਾਵਲੀ ਵਰਤਦਾ ਉੱਤੇ ਕਾਰਵਾਈ ਹੋਣੀ ਚਾਹੀਦੀ, ਅਜਿਹੇ ਹੁਕਮ ਜਾਰੀ ਹੁੰਦੇ ਤੁਹਾਨੂੰ ਲੱਗਦਾ ਹੈ ਕਿ ਇਹ ਹੁਕਮ ਮੰਨੇ ਵੀ ਜਾਣਗੇ?
ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਊਗਾ ਵੀ ਸਾਡੇ ਤਖਤ ਸਾਹਿਬਾਨਾਂ 'ਤੇ ਬਿਰਾਜਮਾਨ ਜਿਹੜੇ ਇਸ ਵੇਲੇ ਅਹੁਦੇਦਾਰ ਜਥੇਦਾਰ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ, ਉਹ ਅਪੀਲਾਂ ਕਰਨ 'ਤੇ ਆ ਗਏ ਨੇ। ਉਹ ਹੁਕਮ ਨਹੀਂ ਕਰਦੇ, ਹੁਣ ਅਪੀਲਾਂ ਕਰਨ ਲੱਗ ਗਏ ਨੇ, ਕਿਉਂਕਿ ਉਹ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੇ ਉੱਤੇ ਸਿਆਸਤ ਹਾਵੀ ਆ, ਜਿਹੜਾ ਗਲਬਾ ਉਹਨਾਂ ਦੇ ਉੱਤੇ ਆ, ਉਹ ਉਸ ਗਲਬੇ ਦੇ ਵਿੱਚ ਫਸੇ ਹੋਏ ਨੇ। ਅਕਾਲੀ ਫੂਲਾ ਸਿੰਘ ਜੀ ਦਾ ਆਪਾਂ ਹਮੇਸ਼ਾ ਉਦਾਹਰਨ ਦਿੰਦੇ ਹਾਂ, ਉਹਨਾਂ ਦੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਵਰਗੇ ਨੂੰ, ਰਾਜੇ ਨੂੰ ਜਿਹੜਾ ਸੀਗਾ ਉਹ ਕਟਹਿਰੇ 'ਚ ਖੜ੍ਹਾ ਕਰ ਲਿਆ ਸੀਗਾ। ਅਤੇ ਜੇ ਉਹਨਾਂ ਦੀ ਉਦਾਹਰਨ ਦਿੰਦੇ ਤਾਂ ਉਹਨਾਂ ਦਾ ਜੀਵਨ ਬੜਾ ਉੱਚਾ ਸੁੱਚਾ ਸੀਗਾ। ਉਹ ਨਿੱਜ ਨੂੰ ਸਮਰਪਿਤ ਨਹੀਂ ਸੀ ਹੈਗੇ, ਉਹਨਾਂ ਦੇ ਉੱਤੇ ਕੋਈ ਸਿਆਸੀ ਗਲਬਾ ਨਹੀਂ ਸੀ ਹੈਗਾ, ਕਿਸੇ ਮਨੁੱਖ ਦਾ ਭਾ ਪ੍ਰਭਾਵ ਉਹਨਾਂ ਉੱਪਰ ਨਹੀਂ ਸੀ। ਉਹਨਾਂ ਦੇ ਉੱਤੇ ਪ੍ਰਭਾਵ ਸੀ ਪੰਥ ਦਾ, ਉਹਨਾਂ ਦੇ ਉੱਤੇ ਪ੍ਰਭਾਵ ਸੀ ਗੁਰੂ ਗ੍ਰੰਥ ਦਾ। ਅਤੇ ਇਸ ਕਰਕੇ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਉਹ ਫੈਸਲੇ ਲੈਂਦੇ ਸੀਗੇ। ਇਸ ਵਾਸਤੇ ਨਿਵੇਕਲੇ ਫੈਸਲੇ ਲੈਂਦੇ ਸੀਗੇ, ਚੜ੍ਹਦੀ ਕਲਾ ਵਾਲੇ ਫੈਸਲੇ ਲੈਂਦੇ ਸੀਗੇ, ਜਿਹੜੇ ਪੰਥ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਂਦੇ ਸੀ। ਉਸ ਸਮੇਂ ਇੱਦਾਂ ਦੀ ਕੋਈ ਜੁਰਤ ਨਹੀਂ ਸੀ ਕਰਦਾ। ਇਸ ਕਰਕੇ ਜੇ ਅੱਜ ਲੋਕ ਜੁਰਤ ਕਰ ਰਹੇ ਨੇ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸਾਡੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਕਮਜ਼ੋਰ ਪੈ ਗਏ ਨੇ। ਇਹ ਕਿਉਂਕਿ ਇੱਕ ਵਾਰੀ ਨਹੀਂ ਹੋਇਆ, ਇਹ ਬਹੁਤਾਂਤ ਵਾਰੀ ਹੋ ਚੁੱਕਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਸਾਡੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਫੈਸਲੇ ਨਹੀਂ ਲੈ ਸਕੇ ਜਿਹੜੇ ਫੈਸਲੇ ਉਹਨਾਂ ਨੂੰ ਲੈਣੇ ਚਾਹੀਦੇ ਸੀਗੇ।
ਜੇਕਰ ਭਾਈ ਸਾਹਿਬ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਜੋ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਭਗਵੰਤ ਸਿੰਘ ਮਾਨ, ਉਹਨਾਂ ਨੂੰ ਵੀ ਦੋ ਤਿੰਨ ਵਾਰੀ ਆਦੇਸ਼ ਜਾਰੀ ਹੋ ਚੁੱਕੇ ਨੇ, ਪਰ ਹਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋਏ ਹੋਈ।
ਮੈਂ ਉਹ ਚੀਜ਼ ਤੁਹਾਨੂੰ ਕਹਿ ਰਿਹਾ ਵੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਪੀਲਾਂ ਹੋਣਗੀਆਂ ਤਾਂ ਇਹੋ ਕੁਝ ਹੀ ਹੋਣਾ, ਉੱਥੋਂ ਹੁਕਮ ਹੋਣ ਜਾਰੀ, ਅਤੇ ਹੁਕਮ ਜਾਰੀ ਹੋਣ ਤੋਂ ਬਾਅਦ ਇਹ ਨਹੀਂ ਵੀ ਸਿਰਫ ਹੁਕਮ ਜਾਰੀ ਹੀ ਹੋ ਜੇ, ਉਹ ਹੁਕਮ ਲਾਗੂ ਕਰਵਾਇਆ ਜਾਵੇ। ਹੁਣ ਬਹੁਤ ਹੁਕਮਨਾਮੇ ਇੱਦਾਂ ਦੇ ਨੇ ਜਿਹੜੇ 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 ਲਾਗੂ ਜਿਹੜੇ ਜਾਰੀ ਹੋਏ ਨੇ ਪਰ ਉਹ ਲਾਗੂ ਨਹੀਂ ਹੋ ਸਕੇ, ਜਿਹਦੇ ਕਰਕੇ ਬੜੀ ਢਾਹ ਲੱਗ ਰਹੀ ਹੈ। ਮੈਂ ਐਗਜ਼ਾਮਪਲ ਤੁਹਾਨੂੰ ਬਹੁਤ ਦੇ ਸਕਦਾ, ਪਰ ਆਪਣਾ ਅੱਜ ਵਿਸ਼ਾ ਨਹੀਂ ਹੈਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਨੇ। ਖਾਲਸਾ ਪੰਥ ਦੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹੱਤਤਾ ਬੜੀ ਉੱਚੀ ਅਤੇ ਸੁੱਚੀ ਹੈ, ਅਤੇ ਇਸ ਕਰਕੇ ਕੋਈ ਵੀ ਆਮ ਸਿੱਖ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਨਹੀਂ ਜਾ ਸਕਦਾ। ਪਰ ਹਾਂ, ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਬਿਰਾਜਮਾਨ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਉਸ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਕਿਵੇਂ ਉੱਚਾ ਰੱਖਣਾ।
ਦੇਖਿਆ ਜਾਵੇ ਜੋ ਟਿੱਪਣੀ ਕੀਤੀ ਗਈ ਲਾਲਪੁਰਾ ਹੋਣਾ ਵੱਲੋਂ, ਸਾਬਤ ਸੂਰਤ ਸਿੱਖ ਨੇ, ਸਿਰ ਤੇ ਦਸਤਾਰ ਸਜਾਉਂਦੇ ਨੇ, ਦਾੜਾ ਵੀ ਰੱਖਣਾ ਨੇ ਰੱਖਿਆ ਹੋਇਆ, ਪਰ ਇਸ ਤਰੀਕੇ ਨਾਲ ਟਿੱਪਣੀ ਕਰਨੀ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ।
ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਨਾ ਵੀ ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪਊਗਾ ਵੀ ਕੀ ਹਰ ਦਸਤਾਰਧਾਰੀ ਕੇਸਾਧਾਰੀ ਸਿੱਖ ਹੈ। ਸਿੱਖ ਦਾ ਭਾਵ ਆ ਵੀ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੀ ਸਿੱਖਿਆ ਦੇ ਉੱਪਰ ਚੱਲਣ ਵਾਲਾ ਹੋਵੇ। ਸਿੱਖ ਦਾ ਭਾਵ ਆ ਜਿਹੜਾ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋਵੇ, ਆਪਣੇ ਇਤਿਹਾਸ ਆਪਣੇ ਸਿਧਾਂਤ ਤੋਂ ਮੁਨਕਰ ਨਾ ਹੋਵੇ। ਅਤੇ ਜਿਹੜਾ ਮਨੁੱਖ ਆਪਣੇ ਸਿਧਾਂਤ ਆਪਣੇ ਤੋਂ ਮੁਨਕਰ ਹੁੰਦਾ, ਗੁਰੂ ਤੋਂ ਮੁਨਕਰ ਹੁੰਦਾ, ਇਤਿਹਾਸ ਤੋਂ ਮੁਨਕਰ ਹੁੰਦਾ, ਮਰਿਆਦਾ ਤੋਂ ਮੁਨਕਰ ਹੁੰਦਾ, ਉਹ ਸਿੱਖ ਆਪਣੇ ਆਪ ਨੂੰ ਕਵੇ ਤਾਂ ਇਹ ਬੜੀ ਹਾਸੋਹੀਣੀ ਜਿਹੀ ਗੱਲ ਹੋ ਜਾਂਦੀ ਹੈ। ਸੋ ਇਹ ਲਾਲਪੁਰਾ ਵਰਗੇ ਜਿਹੜੇ ਮਨੁੱਖ ਨੇ, ਇਹ ਆਪਣੀ ਕੁਰਸੀ ਦੀ ਖਾਤਰ ਜਾਂ ਆਪਣੇ ਸਿਆਸੀ ਨੇਤਾਵਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਇਹ ਇੱਦਾਂ ਦੀਆਂ ਜਿਹੜੀਆਂ ਗੱਲਾਂ ਉਹ ਕਰਦੇ ਨੇ, ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਫਿਰ ਬਾਅਦ ਦੇ ਵਿੱਚ ਗੁਰੂ ਸਾਹਿਬ ਦੇ ਵੱਲੋਂ ਫਿਰ ਜਦੋਂ ਕੋਈ ਖੇਡ ਵਰਤਦੀ ਆ, ਵਾਪਰਦੀ ਆ, ਤਾਂ ਫਿਰ ਉਹ ਇਹੋ ਜਿਹੇ ਲੋਕ ਜਿਹੜੇ ਨੇ ਉਹ ਬਾਅਦ 'ਚ ਪਛਤਾਉਂਦੇ ਨੇ।
ਪਰ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਹੁਣ ਆਪਣੇ ਬਿਆਨਾਂ ਤੋਂ ਮੁਨਕਰ ਹੁੰਦੇ ਨਜ਼ਰ ਆ ਰਹੇ ਨੇ।
ਹਾਂ, ਇਹ ਵੀ ਗੱਲ ਮੈਂ ਬੜੀ ਵਾਰੀ ਵੇਖੀ ਆ ਵੀ ਜਿਹੜੇ ਇੱਦਾਂ ਦੇ ਲੋਕ ਨੇ ਪਹਿਲਾਂ ਇੱਦਾਂ ਦੀ ਚਵਲ ਮਾਰ ਬੈਠਦੇ ਨੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਇਹ ਗਲਤ ਕਰ ਬੈਠੇ ਹਾਂ, ਅਤੇ ਉਦੋਂ ਫਿਰ ਬਾਅਦ 'ਚ ਮਾਫੀਆਂ ਵੀ ਮੰਗਦੇ ਵੇਖੇ ਨੇ ਬਹੁਤ ਲੋਕ, ਜਾਂ ਮੁਨਕਰ ਹੁੰਦੇ ਵੀ ਵੇਖੇ ਨੇ।
ਇਸ ਕਰਕੇ ਪਹਿਲਾਂ ਹੀ ਆਪਾਂ ਇੱਦਾਂ ਦੀ ਕੋਈ ਗੱਲ ਨਾ ਕਰੀਏ। ਇਸ ਜਿਹੇ ਵਿਵਾਦ ਪੈਦਾ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ, ਜਾਣ ਬੁੱਝ ਕੇ ਇੱਦਾਂ ਦੀਆਂ ਗੱਲਾਂ ਕਰਕੇ ਵਿਵਾਦ ਪੈਦਾ ਕਰਨੇ, ਲਾਈਮਲਾਈਟ ਦੇ ਵਿੱਚ ਆਉਣ ਦਾ ਤਰੀਕਾ ਸੌਖਾ ਜਿਹਾ ਲੋਕਾਂ ਲੱਭ ਲਿਆ, ਪਰ ਇਹ ਤਰੀਕਾ ਬੜਾ ਗਲਤ ਆ, ਇਹ ਨਹੀਂ ਹੋਣਾ ਚਾਹੀਦਾ। ਕਿਸੇ ਵੀ ਧਰਮ ਦੇ ਬਾਰੇ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ।
ਧੰਨਵਾਦ, ਧੰਨਵਾਦ। ਸੋ ਬਿਲਕੁਲ ਇਹ ਸੀਗੇ ਮੇਰੇ ਨਾਲ ਭਾਈ ਪਰਮਜੀਤ ਸਿੰਘ, ਜਿਨ੍ਹਾਂ ਨੇ ਜ਼ਿਕਰ ਕੀਤਾ ਹੈ ਕਿ ਖਾਸ ਕਰਕੇ ਕਿਸੇ ਵੀ ਧਰਮ ਨੂੰ ਲੈ ਕੇ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ ਅਤੇ ਪੋਲਿਟਿਕਸ ਦੇ ਵਿੱਚ ਖਾਸ ਕਰਕੇ ਕਿਤੇ ਵੀ ਗੁਰੂ ਸਾਹਿਬਾਨਾਂ ਦੀ ਗਲਤ ਪੰਕਤੀ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਦੂਜੇ ਪਾਸੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੋਣਾ ਲਈ ਵੀ ਇੱਕ ਸੰਦੇਸ਼ ਹੈ ਕਿ ਜੇਕਰ ਤੁਸੀਂ ਉਸ ਜਗ੍ਹਾ ਤੇ ਬੈਠੇ ਹੋ ਤਾਂ ਉਸ ਜਗ੍ਹਾ ਤੋਂ ਜੋ ਹੁਕਮ ਜਾਰੀ ਕਰਦੇ ਹੋ ਉਹ ਲਾਗੂ ਵੀ ਹੋਣੇ ਚਾਹੀਦੇ। ਪਰ ਹੁਣ ਜੇਕਰ ਗੱਲ ਕਰਾਂ ਤਾਂ ਬੀਤੇ ਦਿਨੀ ਜੋ ਇਕਬਾਲ ਸਿੰਘ ਲਾਲਪੁਰਾ ਹੋਣਾ ਵੱਲੋਂ ਜੋ ਟਿੱਪਣੀ ਕੀਤੀ ਗਈ, ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ ਵਿਸ਼ਨੂੰ ਭਗਵਾਨ ਜੀ ਦਾ ਅਵਤਾਰ ਦੱਸਿਆ ਗਿਆ, ਸੋ ਉਸ ਨੂੰ ਲੈ ਕੇ ਵੀ ਹੁਣ ਉਹ ਜਿਹੜੇ ਆ ਮੁਨਕਰ ਹੁੰਦੇ ਨਜ਼ਰ ਆ ਰਹੇ ਆ। ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਗੱਲ ਕਰਾਂ ਤਾਂ ਉਹ ਵੀ ਇਸ ਦਾ ਵਿਰੋਧ ਕਰ ਰਹੇ ਹੈਗੇ ਨੇ। ਸੋ ਦੇਖਦੇ ਹਾਂ ਇਸ ਦੇ ਵਿੱਚ ਅਗਲੀ ਰਣਨੀਤੀ ਕੀ ਰਹਿੰਦੀ ਹੈ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਆਜ਼ਾਦ ਦੇ ਨਾਲ Simardeep Singh, daily desk T V Amritsar.